ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਉਹ ਧੀਆਂ ਹੁੰਦੀਆਂ ਰੌਣਕ ਘਰ ਦੀ, ਬਾਝੋਂ ਸੁੰਞਾ ਵੇਹੜਾ। ਚੁੱਲ੍ਹਾ ਚੌਂਕਾ ਮਾਂ ਦੇ ਲਾਗੋਂ, ਦੱਸੋ ਪੁੱਤ ਕਰਾਉਂਦਾ ਕਿਹੜਾ? ਬੜਾ ਸੁੱਖ ਹੈ ਇਹਨਾਂ ਦਾ, ਦਿਓ ਮਾਣ ਦੁਰਕਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਉਹ ਧੀ ਹੋਈ ਤਾਂ ਪੁੱਤ ਵੀ ਹੋਊ, ਪੀੜ੍ਹੀ ਚੱਲੂ ਅੱਗੇ। ਵਿਆਹ ਮਕਲਾਵੇ ਆਉਣ ਜਾਣਗੇ, ਧੀ ਨਾਲ ਦੁਨੀਆ ਫੱਬੇ। ਧੀ ਹਿੱਸਾ ਦੁਨੀਆ ਦਾ, ਬੇਲੋੜ ਕਰਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਉਹ ਜੇ ਕਿਸੇ ਦੀ ਧੀ ਨਾ ਹੋਈ, ਕੋਈ ਕਿੱਦਾਂ ਪੁੱਤ ਵਿਆਹੂ? ਕਿੰਨੇ ਬੰਨ੍ਹਣੀ ਰੱਖੜੀ ਵੀਰ ਦੇ, ਕੋਈ ਕਿੱਥੋਂ ਵਾਗ ਗੰਧਾਊ? ਧੀ ਬੂਟਾ ਅੰਸਾਂ ਦਾ, ਇਹਨੂੰ ਅੱਗ ਵਿੱਚ ਸਾੜੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਉਹ ਖਾਣਾ ਪੀਣਾ ਕਰਮਾਂ ਦਾ ਹੈ, ਰਜਨੀ ਦੀ ਪੜ੍ਹੋ ਕਹਾਣੀ। ਉਹ ਧੀ ਮਾਰਿਆਂ ਢੋਈ ਨਾ ਮਿਲਣੀ, ਆਖ ਰਹੀ ਗੁਰਬਾਣੀ। ਹੁਣ ਵਾਂਗ ਕਾਇਰਾਂ ਦੇ ਤੁਸੀਂ ਹਿੰਮਤ ਹਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਦੁਨੀਆ ਲੱਗਣੀ ਉਜੜੀ ਉਜੜੀ, ਮਿਟ ਜਾਣੀ ਖੁਸ਼ਬੋਈ। ਸੰਤ ਸੂਰਮੇ ਕਿੰਨੇ ਜੰਮਣੇ, ਜੇ ਨਾਰੀ ਨਾ ਹੋਈ। ਪਿੰਦਾ ਦਰਗਾਹਪੁਰੀ ਕਹੇ, ਇਹ ਕਹਿਰ ਗੁਜ਼ਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ। ਧੀ ਜੱਗ ਦੀ ਜਨਣੀ ਹੈ, ਇਹਨੂੰ ਕੁੱਖ ਵਿੱਚ ਮਾਰੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।